Alto news channel ਦੇ ਵਿੱਚ ਤੁਹਾਡਾ ਸਵਾਗਤ। ਬਟਾਲਾ ਨਜ਼ਦੀਕ ਰਸੂਲਪੁਰ ਦੀ ਧੀ ਨੇ ਚਮਕਾਇਆ ਜ਼ਿਲ੍ਹੇ ਦੇ ਵਿੱਚ ਆਪਣਾ ਤੇ ਆਪਣੇ ਇਲਾਕੇ ਦਾ ਨਾਂ। ਇਸ ਦਾ ਹੋਇਆ ਭਰਵਾਂ ਸਵਾਗਤ ਤੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ। ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਬਟਾਲਾ ਅਧੀਨ ਆਉਂਦੇ ਪਿੰਡ ਰਸੂਲਪੁਰ ਤੋਂ ਸਧਾਰਨ ਕਿਸਾਨ ਪਰਿਵਾਰ ਦੀ ਧੀ Manmohpreet Kaur ਬਣੀ ਜੱਜ। ਪਿੰਡ ਪਹੁੰਚਣ ਤੇ ਹੋਇਆ ਭਰਵਾਂ ਸਵਾਗਤ। ਪਿੰਡ ਅਤੇ ਇਲਾਕੇ ਵਾਸੀਆਂ ਦੀ ਹੋਈ ਖੁਸ਼ੀ ਦੀ ਲਹਿਰ। ਪੁੱਤਰੀ Satnam Singh Malhi ਅੱਜ ਜੱਜ ਜੱਜ ਬਣ ਕੇ ਪਿੰਡ ਪਹੁੰਚੀ ਤਾਂ ਪਰਿਵਾਰਿਕ ਮੈਂਬਰਾਂ ਅਤੇ ਪਿੰਡ ਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਜੱਜ Manmohpreet Kaur ਨੇ ਕਿਹਾ ਕਿ ਉਸ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਉਸ ਨੇ ਆਪਣੇ ਪਰਿਵਾਰ ਦੇ ਸਾਥ ਦੇ ਨਾਲ ਤੇ ਮਿਹਨਤ ਸਦਕਾ ਆਪਣਾ ਲਕਸ਼ ਹਾਸਲ ਕਰ ਲਿਆ ਹੈ। ਉੱਥੇ ਹੀ ਉਸ ਦੇ ਇੰਜੀਨੀਅਰ ਭਰਾ Jobanpreet Singh Malli ਅਤੇ ਪਿਤਾ Satnam Singh Malhi ਨੇ ਕਿਹਾ ਕਿ ਉਹਨਾਂ ਨੂੰ ਫਖਰ ਹੈ ਕਿ ਉਹਨਾਂ ਦੀ ਧੀ ਅੱਜ ਜੱਜ ਬਣ ਕੇ ਪਿੰਡ ਪਹੁੰਚੀ ਹੈ। ਤੁਸੀਂ ਵੀ ਦੇਖੋ all two news ਦੀ ਇਹ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਬਨਪ੍ਰੀਤ ਸਿੰਘ ਹੈ ਤੇ ਮੈਂ Manmohpreet Kaur ਦਾ ਬ੍ਰਦਰ ਹਾਂ, ਛੋਟਾ ਭਰਾ ਹਾਂ, ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੇਰੀ ਭੈਣ ਇਸ ਮੁਕਾਮ ਤੇ ਪਹੁੰਚੀ ਹੈ। ਐਜ਼ ਏ ਜੱਜ ਉਹਨੇ ਸਭ ਕੁਝ ਕਲੀਅਰ ਕੀਤਾ ਹੈ ਤੇ ਉਹਦੀ ਅਪਰੋਕਸ ਪਿਛਲੇ ਦਸ ਪੰਦਰਾਂ ਸਾਲ ਤੋਂ ਮਿਹਨਤ ਅੱਜ ਉਹਦਾ ਰੰਗ ਲਿਆਈ ਹੈ। ਸਾਨੂੰ ਸਾਰੇ ਪਿੰਡ ਨੂੰ, ਸਾਰਿਆਂ ਨੂੰ ਬਹੁਤ ਮਾਣ ਆ ਸਾਡੇ ਮਾਂ ਪਿਓ ਦੇ ਸਦਕਾ, ਉਹਨਾਂ ਦੀ ਮਿਹਨਤ ਸਦਕਾ ਅੱਜ ਅੱਜ ਇਹ ਇੱਥੇ ਪਹੁੰਚੀ ਆ ਤੇ ਇਹੋ ਹੀ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਵੀ ਅੱਗੇ ਵੀ ਹੋਰ ਸਾਡਾ ਨਾਮ ਰੋਸ਼ਨ ਕਰੇਗੀ। ਧੰਨਵਾਦ।
Manmohpreet Kaur ਜੱਜ, ਮੇਰੀ ਬੇਟੀ ਜੱਜ ਬਣ ਕੇ ਆਈ ਹੈ ਜੀ।
ਹਾਂਜੀ।
ਮੈਂ ਸਾਰੇ ਜ਼ਿਲ੍ਹੇ ਨਿਵਾਸੀਆਂ ਵਾਲਿਆਂ, ਨਗਰ ਨਿਵਾਸੀਆਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਦੇ ਤਰਫੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਹਾਂ, ਨਹੀਂ, ਹਾਂ,
ਮਹਾਰਾਜ ਬੇਟੇ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਬਖਸ਼ੇ।
ਹਾਂਜੀ। ਤੇ
ਮੈਂ ਆਹੋ ਹੀ ਸਾਰੇ ਨਗਰ ਨਿਵਾਸੀਆਂ ਭੈਣ ਭਰਾਵਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ।
ਕਿਸਾਨ ਪਰਿਵਾਰ ਨਾਲ ਸੀ?
ਕਿਸਾਨ ਪ੍ਰਚਾਰ ਤੋਂ ਮੈਂ ਕਿਸਾਨ ਪ- ਛੋਟੇ ਕਿਸਾਨ ਪਰਿਵਾਰ ਤੋਂ
ਅੱਛਾ, ਠੀਕ ਆ, ਠੀਕ।
ਹੈ ਬਿਲੋਂਗ ਕਰਦਾ ਜੀ।
ਸਰ, ਬਹੁਤ ਵਧੀਆ ਲੱਗ ਰਿਹਾ। ਮੈਂ ਹੁਣ ਤੱਕ ਜੋ ਮਿਹਨਤ ਕੀਤੀ, ਉਹ ਫਾਈਨਲੀ ਅੱਜ ਮੇਰਾ ਅਲਟੀਮੇਟ ਗੋਲ ਅਚੀਵ ਹੋਇਆ ਅਤੇ ਮੈਂ ਅੱਜ ਜੱਜ ਬਣ ਕੇ ਘਰ ਆਈ ਹਾਂ। ਅਤੇ ਇਹ ਸਾਰਾ ਕ੍ਰੈਡਿਟ ਮੈਂ ਆਪਣੇ ਸਰ ਐਡਵੋਕੇਟ ਮਿਸਟਰ ਗੁਰਿੰਦਰਪਾਲ ਸਿੰਘ, ਜੋ ਕਿ ਚੰਡੀਗੜ੍ਹ ਹ- Punjab and Haryana High Court ਦੇ ਵਿੱਚ ਐਜ਼ ਐਡਵੋਕੇਟ ਆਪਣੀ ਸਰਵਿਸਿਜ਼ ਦੇ ਰਹੇ ਹੈ, ਸਾਰਾ ਕ੍ਰੈਡਿਟ ਉਹਨਾਂ ਨੂੰ ਜਾਂਦਾ ਹੈ, ਜਿਨ੍ਹਾਂ ਦੀ ਗਾਈਡੈਂਸ ਅੰਡਰ ਮੈਂ ਇਹ ਸਾਰੀ ਪ੍ਰੈਪਰੇਸ਼ਨ ਕੀਤੀ ਅਤੇ ਮੈਂ ਅੱਜ ਇਸ ਮੁਕਾਮ 'ਤੇ ਪਹੁੰਚੀ ਹਾਂ ਜੀ।
ਮਾਤਾ ਪਿਤਾ ਦਾ ਸਹਿਯੋਗ ਕਿੱਦਾਂ ਦਾ ਰਿਹਾ?
ਹਾਂਜੀ, ਮਾਤਾ ਪਿਤਾ ਦਾ ਸਹਿਯੋਗ ਸਭ ਕੁਝ ਉਹਨਾਂ ਕਰਕੇ ਹੈ ਜੀ, ਜੋ ਉਹਨਾਂ ਦਾ ਮੈਂ ਸਟਰਗਲ ਦੇਖਿਆ ਹੈ ਮਦਰ ਦਾ, ਫਾਦਰ ਦਾ, ਸ਼ੁਰੂ ਤੋਂ, ਬਚਪਨ ਤੋਂ ਹੀ, ਅਤੇ ਇਸ ਚੀਜ਼ ਨੇ ਮੈਨੂੰ ਬਹੁਤ ਇੰਸਪਾਇਰ ਕੀਤਾ। ਮੇਰਾ ਛੋਟਾ ਬ੍ਰਦਰ ਹੈ, ਉਹਨੇ ਵੀ ਮੈਨੂੰ ਬਹੁਤ ਜ਼ਿਆਦਾ ਇੰਸਪਾਇਰ ਕੀਤਾ ਹੁਣ ਤੱਕ, ਕਿ ਉਹਨਾਂ ਨੇ ਮਤਲਬ ਇੰਨਾ ਇਨਕਰੇਜ ਕੀਤਾ ਹੈ, ਤੁਸੀਂ ਆਪਣੇ ਗੋਲਸ ਵੱਲ ਕੰਟੀਨਿਊਸਲੀ ਤੁਸੀਂ ਆਪਣਾ ਹਾਰਡ ਵਰਕ ਕਰਨਾ ਆ, ਅਤੇ ਅੱਜ ਉਹਦੇ ਉਹਨਾਂ ਇਹਨਾਂ ਸਾਰਿਆਂ ਦੀ ਮਿਹਨਤ ਦੀ ਬਦੌਲਤ ਮੈਂ ਇਸ ਮੁਕਾਮ 'ਤੇ ਪਹੁੰਚੀ।
ਗੁਰੂ ਰਾਮਦਾਸ ਜੀ।